ਲੋਕ ਸਭਾ ਇਲੈਕਸ਼ਨਸ ਦਾ ਬਿਗਲ ਇੱਕ ਪਾਸੇ ਵੱਜਿਆ ਹੋਇਆ ਹੈ। ਹਰੇਕ ਪਾਰਟੀ, ਹਰੇਕ ਕੈਂਡੀਡੇਟ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਫਿਰ ਚਾਹੇ ਉਹ ਕਿਸੇ ਦਾ ਵਿਰੋਧ ਕੀਤਾ ਜਾਵੇ ਜਾਂ ਹੱਕ 'ਚ ਪ੍ਰਚਾਰ ਕੀਤਾ ਜਾਵੇ। ਅਲੱਗ-ਅਲੱਗ ਜਿਹੜੇ ਕੈਂਡੀਡੇਟ ਨੇ ਇਹ ਆਪਣਾ ਜਿਹੜਾ ਚੋਣ ਪ੍ਰਚਾਰ ਕਰ ਰਹੇ ਨੇ। ਪਰ ਇਸ ਦੇ ਵਿੱਚ ਇੱਕ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨੋਮੀਨੇਸ਼ਨ ਭਰੀ ਜਾਣੀ ਹੈ, ਕਿਉਂਕਿ ਆਮ ਲਫ਼ਜ਼ ਅਸੀਂ ਸੁਣਦੇ ਹਾਂ ਕਿ ਕਾਗਜ਼ ਭਰਨੇ ਆ ਕੈਂਡੀਡੇਟ ਨੇ, ਉਮੀਦਵਾਰ ਕਾਗਜ਼ ਭਰਨ ਲਈ ਜਾਵੇਗਾ, ਲੇਕਿਨ ਇਸ ਕਾਗਜ਼ ਭਰਨ ਪਿੱਛੇ ਕਿੰਨੀ ਕੁ ਭੂਮਿਕਾ ਕਿਸ-ਕਿਸ ਬੰਦੇ ਦੀ ਹੁੰਦੀ ਹੈ, ਕਿਹੜੇ-ਕਿਹੜੇ ਜਿਹੜਾ ਸਟੈਪ ਬਾਏ ਸਟੈਪ ਹੈ ਕਿਸ ਤਰੀਕੇ ਦੇ ਨਾਲ ਅੱਗੇ ਚੱਲਦਾ ਹੈ, ਤਾਂ ਇਸ ਬਾਰੇ ਵੀ ਜਾਣਕਾਰੀ ਲਵਾਂਗੇ ਔਰ ਹਰੇਕ ਦਰਸ਼ਕ ਤੱਕ ਇਹ ਜਾਣਕਾਰੀ ਸਾਂਝੀ ਕਰਾਂਗੇ। ਸਾਡੇ ਨਾਲ ਐਡਵੋਕੇਟ ਫੈਰੀ ਸੋਫਤ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫੈਰੀ ਜੀ, ਸ਼ੁਰੂਆਤ ਕਿੱਥੋਂ ਹੁੰਦੀ? ਕਿਉਂਕਿ ਆਮ ਤੌਰ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਹੀ ਹੁੰਦਾ ਹੈ ਵੀ ਕੈਂਡੀਡੇਟ ਜਿਹੜਾ ਉਹ ਕਾਗਜ਼ ਭਰਨ ਦੇ ਲਈ ਗਿਆ ਹੈ, ਤਾਂ ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ, ਕਿੱਥੋਂ ਤੱਕ ਇਹ ਸਟੈਪ ਜਿਹੜੇ ਜਾਂਦੇ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਸਭ ਤੋਂ ਮੋਸਟ ਇੰਪੋਰਟੈਂਟ ਕੰਮ ਹੈ ਇਲੈਕਸ਼ਨ ਲੜਨ ਦਾ ਕਿਸੇ ਕੈਂਡੀਡੇਟ ਲਈ, ਉਹ ਹੈ ਨੋਮੀਨੇਸ਼ਨ ਦਾ, ਵੀ ਨੋਮੀਨੇਸ਼ਨ ਜਿਹੜੀ ਹੈ ਕਲੀਅਰ ਹੋਵੇ, ਨੋਮੀਨੇਸ਼ਨ ਦੇ ਜਿਹੜੇ ਫਾਰਮਸ ਹੈ ਉਹ ਪ੍ਰੋਪਰ ਤਰੀਕੇ ਨਾਲ ਭਰੇ ਜਾਣ, ਕਿਉਂਕਿ ਜੇ ਨੋਮੀਨੇਸ਼ਨ ਹੀ ਨਹੀਂ ਪ੍ਰੋਪਰ ਤਰੀਕੇ ਨਾਲ ਭਰੀ ਜਾਏਗੀ, ਜੇ ਕਾਗਜ਼ ਹੀ ਰਿਜੈਕਟ ਹੋ ਗਏ, ਤਾਂ ਉਸ ਦੇ ਬੇਸ ਦੇ ਉੱਤੇ ਤਾਂ ਫਿਰ ਇਲੈਕਸ਼ਨ ਚਾਹੇ ਜਿੰਨੀ ਮਰਜ਼ੀ ਕੈਂਪੇਨ ਕਰ ਲਓ, ਕੁਛ ਵੀ ਹੈ, ਟਿਕਟ ਵੀ ਮਿਲ ਗਈ ਪਾਰਟੀ ਤੋਂ, ਜੇ ਨੋਮੀਨੇਸ਼ਨ ਹੀ ਰਿਜੈਕਟ ਹੋ ਗਏ ਤਾਂ ਇਲੈਕਸ਼ਨ ਲੜਿਆ ਸਾਰਾ ਉਸੇ ਟਾਈਮ ਹੀ ਕੈਂਡੀਡੇਟ ਹਾਰ ਜਾਂਦਾ ਇੱਕ ਤਰ੍ਹਾਂ ਦਾ।
ਹਾਂ ਬਿਲਕੁਲ। ਇਹਦੇ ਵਿੱਚ ਅਸੀਂ ਪਹਿਲਾਂ ਇਹ ਪੁੱਛਾਂਗੇ ਵੀ ਜਿਵੇਂ ਹੁਣ ਇਲੈਕਸ਼ਨ ਅਨਾਉਂਸ ਹੋ ਗਈ, ਕੈਂਡੀਡੇਟ ਦੀਆਂ ਲਿਸਟਸ ਆ ਗਈਆਂ, ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ, ਲੇਕਿਨ ਹੁਣ ਕਿੰਨੀ ਦੇਰ ਪਹਿਲਾਂ ਨੋਮੀਨੇਸ਼ਨ ਜਿਹੜੀ ਜਾਂ ਕਾਗਜ਼ ਭਰਨੇ ਜਿਹੜੇ ਹੁੰਦੇ ਨੇ ਪ੍ਰੋਸੈਸ?
ਠੀਕ ਹੈ। ਦੇਖੋ, ਇਹਦੇ ਵਿੱਚ ਕੀ ਹੈ, ਸਾਰਾ ਇਲੈਕਸ਼ਨ ਦਾ ਸ਼ਡਿਊਲ ਜਿਹੜਾ ਇਲੈਕਸ਼ਨ ਕਮਿਸ਼ਨ ਨੇ, ਜਿਵੇਂ ਅਲੱਗ-ਅਲੱਗ 7 ਦੌਰ ਦੇ ਵਿੱਚ ਇਲੈਕਸ਼ਨ ਹੋਣੇ ਸੀਗੇ, 7 ਫੇਸਿਸ ਦੇ ਵਿੱਚ, ਤਾਂ ਉਹਦੇ ਵਿੱਚ ਜਿਵੇਂ ਪੰਜਾਬ ਦੇ ਵਿੱਚ ਇਲੈਕਸ਼ਨ, ਜੇ ਮੈਂ ਕਹੂੰਗਾ ਜਿਵੇਂ ਪੰਜਾਬ 'ਚ ਆਪਾਂ ਬੈਠੇ ਹਾਂ ਜਾਂ ਚੰਡੀਗੜ੍ਹ 'ਚ ਇਲੈਕਸ਼ਨ, ਇਹ ਲਾਸਟ 7th phase ਦੇ ਵਿੱਚ ਹੈ ਅਤੇ ਇਹਦੀ ਜਿਹੜੀ VOTING ਹੋਣੀ ਹੈ ਉਹ 1 ਜੂਨ ਨੂੰ ਜਿਹੜੀ ਹੈ VOTING ਹੋਣੀ ਹੈ। ਅਤੇ ਉਸ ਤੋਂ ਪਹਿਲਾਂ ਜਿਹੜੀ ਜਦੋਂ ਨੋਟੀਫਿਕੇਸ਼ਨ ਹੋਏਗੀ ਇਲੈਕਸ਼ਨ ਦੀ, ਅਤੇ ਉਸ ਟਾਈਮ ਦੇ ਉਸ ਤੋਂ ਲੈ ਕੇ ਕੁਛ ਟਾਈਮ ਦਿੱਤਾ ਜਾਂਦਾ, ਹਫ਼ਤੇ ਦਾ ਟਾਈਮ ਦਿੱਤਾ ਜਾਂਦਾ ਜਿਹੜਾ ਨੋਮੀਨੇਸ਼ਨਸ ਫਾਈਲ ਕਰਨ ਦੇ ਲਈ, ਅਤੇ ਉਹ ਡਿਊਰਿੰਗ that ਜਿਹੜੇ ਉਹ ਜਿਹੜਾ ਟਾਈਮ ਦਿੱਤਾ ਜਾਂਦਾ ਤਾਂ ਉਹਦੇ ਵਿੱਚ ਵਿੱਚ ਜਿਹੜੇ ਨੋਮੀਨੇਸ਼ਨਸ ਫਾਈਲ ਕਰਨੇ ਹੁੰਦੇ ਆ। ਉਸ ਤੋਂ ਬਾਅਦ ਫਿਰ ਅੱਗੇ ਟਾਈਮ ਹੁੰਦਾ ਕਿ ਵਿਡਰਾਅ ਕਰਨ ਦਾ, ਉਸ ਤੋਂ ਬਾਅਦ ਹੁੰਦਾ ਟਾਈਮ ਸਕਰੂਟਨੀ ਦਾ, ਸਕਰੂਟਨੀ ਤੋਂ ਬਾਅਦ ਫਿਰ ਟਾਈਮ ਮਿਲਦਾ ਵਿਡਰਾਅ ਕਰਨ ਦਾ। ਜਦੋਂ ਵਿਡਰਾਅ ਦੇ ਟਾਈਮ ਤੱਕ ਕੋਈ ਵੀ ਕੈਂਡੀਡੇਟ ਜੇ ਵਿਡਰਾਅ ਕਰ ਲਵੇ ਤਾਂ ਠੀਕ ਹੈ, ਅਦਰਵਾਈਜ਼ ਜੇ ਉਹ ਨਹੀਂ ਟਾਈਮ ਦੇ ਉੱਤੇ ਵਿਡਰਾਅ ਕਰਦੇ ਤਾਂ ਫਿਰ ਉਹ ਉਸ ਤੋਂ ਬਾਅਦ ਕੋਈ ਸਟੇਜ ਨਹੀਂ ਹੈ ਕਿ ਉਹ ਨੋਮੀਨੇਸ਼ਨ ਵਿਡਰਾਅ ਕਰ ਸਕਣ। ਤਾਂ ਹੁਣ ਜਿਵੇਂ ਕਿ ਆਪਾਂ ਇਲੈਕਸ਼ਨ ਦਾ ਵੀ ਨੋਮੀਨੇਸ਼ਨ ਫਾਰਮਸ ਹੁੰਦੇ ਕੀ ਕੀ ਨੇ, ਕਿਹੜੇ ਕਿਹੜੇ ਨੋਮੀਨੇਸ਼ਨ ਫਾਰਮ ਭਰਨੇ ਹੁੰਦੇ ਆ, ਇਹਦੇ ਵਿੱਚ ਖਾਸ ਤੌਰ 'ਤੇ ਜਿਹੜੇ ਮੇਨਲੀ ਫਾਰਮਸ ਹੁੰਦੇ ਨੇ, ਇੱਕ ਤਾਂ ਫਾਰਮ, ਕਿਉਂਕਿ ਆਪਾਂ ਜਨਰਲ ਇਲੈਕਸ਼ਨ ਦੀ ਗੱਲ ਕਰ ਰਹੇ ਹਾਂ ਤਾਂ ਉਹਦੇ ਲਈ ਹੁੰਦਾ ਮੇਨਲੀ ਫਾਰਮ 2A, ਅਤੇ ਉਸ ਤੋਂ ਇਲਾਵਾ ਦੂਸਰਾ ਹੁੰਦਾ ਨਾਲ ਫਾਰਮ 26, ਜਿਹੜਾ ਕਿ ਐਫੀਡੇਵਿਟ ਆਪਾਂ ਕਹਿੰਦੇ ਹਾਂ ਕਿ ਜਿਹਦੇ ਵਿੱਚ ਸਾਰਾ ਬਿਊਰਾ ਦਿੱਤਾ ਜਾਂਦਾ ਹੈ ਕਿ ਕੀ ਐਸੈਟਸ ਨੇ, ਕੀ ਲਾਇਬਿਲਟੀਜ਼ ਹੈ, ਕਿੰਨੇ ਰਿਟਰਨ ਭਰਦੇ ਹੈ, ਕਿਹੜੇ ਕ੍ਰਿਮੀਨਲ ਕੇਸਿਸ ਹੈ, ਉਹ ਸਾਰਾ ਕੁਝ ਫਾਰਮ 26 ਦੇ ਵਿੱਚ ਜਿਹੜਾ ਇੱਕ ਐਫੀਡੇਵਿਟ ਫਾਈਲ ਕੀਤਾ ਜਾਂਦਾ। ਅਤੇ ਇਸ ਤੋਂ ਇਲਾਵਾ ਜੇ ਕੋਈ ਕੈਂਡੀਡੇਟ ਜਿਵੇਂ ਕਿਸੇ ਟਿਕਟ ਤੋਂ ਲੜ ਰਿਹਾ, ਕਿਸੇ ਪਾਰਟੀ ਵੱਲੋਂ ਲੜ ਰਹੇ ਨੇ, ਤਾਂ ਉਹਦੇ ਵਿੱਚ ਨਾਲ ਫਾਰਮ A ਅਤੇ B ਹੁੰਦਾ, ਜਿਹੜਾ ਕਿ ਟਿਕਟ ਇਸ਼ੂ ਕਰਦੀ ਹੈ ਪਾਰਟੀ ਜਿਹੜੀ ਹੈ, ਕਿ ਕੰਸਰਨ ਪਾਰਟੀ ਜਿਹੜੀ ਹੈ ਟਿਕਟ ਇਸ਼ੂ ਕਰਦੀ ਹੈ, ਉਹ ਫਾਰਮ A B attach ਹੁੰਦੇ ਆ।
ਤੇ ਨਾਲ ਜੇ ਮੈਂ ਕਹੂੰਗਾ ਕਿ ਡਾਕੂਮੈਂਟਸ ਕਿਹੜੇ ਕਿਹੜੇ ਅਟੈਚ ਹੋਣੇ ਹੁੰਦੇ ਆ, ਸਭ ਤੋਂ ਇੱਕ ਤਾਂ ਫਾਰਮ 2A, farm 26, ਉਸ ਦੇ ਨਾਲ ਜੇ ਟਿਕਟ ਹੈ ਤਾਂ ਫਾਰਮ AB, ਜੇ ਕੋਈ ਰਿਜ਼ਰਵਡ ਸੀਟ ਦੇ ਉੱਤੇ ਉਹ ਕੈਂਡੀਡੇਟ ਹੈ ਤਾਂ ਰਿਜ਼ਰਵਡ ਸੀਟ ਵਾਲੇ ਨੂੰ ਆਪਣਾ ਜਿਹੜਾ ਰਿਜ਼ਰਵੇਸ਼ਨ ਦਾ ਜਿਹੜਾ ਸਰਟੀਫਿਕੇਟ ਹੈ ਉਹ ਨਾਲ ਅਟੈਚ ਕਰਨਾ ਪੈਂਦਾ। ਇਸ ਤੋਂ ਇਲਾਵਾ ਜਿਹੜੀ ਇੰਪੋਰਟੈਂਟ ਚੀਜ਼ ਜਿਹੜੀ ਹੈ ਕਿ ਇੱਕ ਜਿਹੜਾ ਬੈਂਕ ਅਕਾਊਂਟ ਜਿਹੜਾ ਕਿ ਘੱਟੋ ਘੱਟ ਇੱਕ ਦਿਨ ਪੁਰਾਣਾ, 1 ਤੇ 14 ਦਿਨ ਪੁਰਾਣਾ, ਮੈਕਸੀਮਮ ਜਿਹੜਾ ਵੀ 14 ਦਿਨ ਪੁਰਾਣਾ ਹੋਵੇ ਤੇ ਘੱਟੋ ਘੱਟ ਇੱਕ ਦਿਨ ਪੁਰਾਣਾ ਹੋਵੇ, ਉਹ ਜਿਹੜਾ ਅਕਾਊਂਟ ਹੈ ਕੈਂਡੀਡੇਟ ਨੂੰ ਨਵਾਂ ਖੁਲਵਾਉਣਾ ਪੈਂਦਾ। ਉਹ ਜਿਹੜਾ ਅਕਾਊਂਟ ਹੈ, ਇਲੈਕਸ਼ਨ ਦਾ ਜਿੰਨਾ ਵੀ ਅੱਗੇ ਐਕਸਪੈਂਡੀਚਰ ਹੁੰਦਾ ਕੈਂਡੀਡੇਟ ਵੱਲੋਂ, ਜਿਵੇਂ ਕਿ ਖਰਚੇ ਦਾ ਇੱਕ ਦਾਇਰਾ ਹੈ ਕਿ ਪੰਜਾਬ ਦੇ ਵਿੱਚ ਜਿਵੇਂ ਇਲੈਕਸ਼ਨ ਹੈ ਤਾਂ 90 ਲੱਖ ਰੁਪਏ ਦਾ ਹੈਗਾ ਕਿ ਲਿਮਿਟ ਹੈ ਕਿ ਇੰਨੇ ਹੀ ਕੈਂਡੀਡੇਟ ਖਰਚ ਕਰ ਸਕਦੇ ਆ। ਉਹ ਸਾਰਾ ਜਿਹੜਾ ਖਰਚਾ ਹੈ ਉਹ ਕੈਂਡੀਡੇਟ ਇਸ ਅਕਾਊਂਟ ਦੇ ਵਿੱਚੋਂ ਹੀ ਸਪੈਂਡ ਕਰਨਾ ਹੁੰਦਾ। ਇਹ ਬੜਾ ਇੰਪੋਰਟੈਂਟ ਹੈ ਤੇ ਇਸ ਤੋਂ ਬਿਨਾਂ ਮਤਲਬ ਵੀ ਇਲੈਕਸ਼ਨ ਕੰਟੈਸਟ ਹੀ ਨਹੀਂ ਕਰ ਸਕਦੇ, ਕਿਉਂਕਿ ਬੈਂਕ ਅਕਾਊਂਟ ਜਿਹੜਾ ਮੈਂਡੇਟਰੀ ਹੈ।
ਔਰ ਸਭ ਤੋਂ ਪਹਿਲਾਂ ਅਸੀਂ ਤੁਹਾਡੇ ਕੋਲ ਇਹ ਵੀ ਦੇਖਾਂਗੇ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ ਦਿੱਤੀਆਂ ਜਾਂਦੀਆਂ ਨੇ ਉਹ ਫਾਰਮ ਜਿਹੜੇ ਨੇ, ਕਿਉਂਕਿ ਫਾਰਮ ਕਾਫੀ ਵੱਡਾ ਬਿਊਰਾ ਜਿਹੜਾ ਹੁੰਦਾ ਦੇਣਾ ਹੁੰਦਾ, ਤਾਂ ਉਹ ਵੀ ਇੱਕ ਵਾਰ ਫਾਰਮ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਿਓ, ਇਹਦੇ ਵਿੱਚ ਹੁੰਦਾ ਕੀ ਹੈ ਖਾਸ ਤੌਰ ਦੇ ਉੱਪਰ।
ਦੇਖੋ, ਆਹ ਵੈਸੇ ਮੇਨਲੀ ਤਾਂ ਜਿਹੜਾ ਹੁੰਦਾ ਫਾਰਮ 26 ਹੈ, ਠੀਕ ਹੈ।
ਜੀ ਜੀ
ਤੇ ਇਸ ਤੋਂ ਇਲਾਵਾ ਜੇ ਮੈਂ ਤੁਹਾਨੂੰ ਹੈਂਡਬੁੱਕ ਜਿਹੜੀ ਕੈਂਡੀਡੇਟਸ ਨੂੰ ਇਸ਼ੂ ਕੀਤੀ ਜਾਂਦੀ, ਜਿਹੜੀ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈਂਡਬੁੱਕ ਹੈ, ਇਹ ਇਲੈਕਸ਼ਨ ਕਮਿਸ਼ਨ ਵੱਲੋਂ ਹੈ, ਇਹ 2023 ਦੀ ਜਿਹੜੀ ਲੇਟੈਸਟ ਹੈ। ਇਹਦੇ ਵਿੱਚ ਜਿਹੜਾ ਵੀ ਸਾਰੇ ਫਾਰਮਸ ਦਾ ਜਿਹੜਾ ਬਿਊਰਾ ਦਿੱਤਾ ਗਿਆ ਵੀ ਕਿਸ ਤਰੀਕੇ ਨਾਲ ਕਿਹੜਾ ਫਾਰਮ ਭਰਨਾ ਹੁੰਦਾ। ਸਭ ਤੋਂ ਪਹਿਲਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਮੋਸਟ ਇੰਪੋਰਟੈਂਟ ਫਾਰਮ ਹੈ ਫਾਰਮ 2A। ਇਹ ਇੱਕ ਇਹੋ ਜਿਹਾ ਫਾਰਮ ਹੈ, ਜੇ ਇਹਦੇ ਵਿੱਚ ਕੋਈ ਵੀ ਮਿਸਟੇਕ ਹੁੰਦੀ ਹੈ, ਕੋਈ ਵੀ ਮਿਸਟੇਕ, ਇਹਦੇ ਬੇਸਿਸ ਦੇ ਉੱਤੇ ਨੋਮੀਨੇਸ਼ਨ ਰਿਜੈਕਟ ਹੋ ਸਕਦੀਆਂ ਨੇ।
ਜੀ, ਇਹਦੇ ਵਿੱਚ ਫਿਰ ਜੀ ਹੁੰਦਾ ਕੀ ਕੀ ਹੈ ਖਾਸ?
ਇਹਦੇ ਵਿੱਚ ਸਭ ਤੋਂ ਪਹਿਲਾਂ ਹੁੰਦਾ, ਇਹਦੇ ਵਿੱਚ ਤਿੰਨ ਮੇਨਲੀ ਜਿਹੜੇ ਨੇ ਚਾਰ ਚਾਰ ਪਾਰਟਸ ਨੇ। ਪਾਰਟ 1 ਜਿਹੜਾ ਉਹ ਭਰਨਾ ਹੁੰਦਾ ਜੇ ਕੋਈ ਵੀ ਰੈਕੋਗਨਾਈਜ਼ ਪੋਲੀਟੀਕਲ ਪਾਰਟੀ ਵੱਲੋਂ ਹੈ, ਜਿਵੇਂ ਕਿ ਕੋਈ ਸਟੇਟ ਪਾਰਟੀ ਹੈ ਜਾਂ ਨੈਸ਼ਨਲ ਪਾਰਟੀ ਹੈ, ਉਹਨਾਂ ਵੱਲੋਂ ਜੇ ਕੋਈ ਕੈਂਡੀਡੇਟ ਹੈ ਤਾਂ ਉਹਨਾਂ ਵੱਲੋਂ ਇਹ ਪਾਰਟ ਭਰਨਾ ਹੁੰਦਾ। ਉਹਦੇ ਵਿੱਚ ਕੀ ਹੁੰਦਾ, ਫਰਕ ਜਿਹੜਾ ਪਾਰਟੀ ਵੱਲੋਂ ਤੇ ਜਿਹੜੀ ਵਿਦਆਊਟ ਪਾਰਟੀ ਜਿਹੜੇ ਹੁੰਦੇ ਨੇ, ਇੰਡੀਪੈਂਡੈਂਟ ਲੜਦੇ ਨੇ, ਉਹਨਾਂ ਦਾ ਫਰਕ ਇਹ ਹੁੰਦਾ ਕਿ ਜਿਹੜੇ ਪਾਰਟੀ ਵੱਲੋਂ ਨੇ ਉਹਨਾਂ ਨੂੰ ਇੱਕ ਹੀ ਪ੍ਰਪੋਜ਼ਰ ਰਿਕੁਆਇਰਡ ਹੁੰਦਾ, ਤੇ ਜਿਹੜੇ ਇੰਡੀਪੈਂਡੈਂਟ ਕੰਟੈਸਟ ਕਰਦੇ ਨੇ ਉਹਨਾਂ ਨੂੰ 10 ਪ੍ਰਪੋਜ਼ਰਸ ਜਿਹੜੇ ਨੇ ਪ੍ਰਪੋਜ਼ ਕਰਦੇ ਨੇ। ਤਾਂ ਉਹੀ ਹੈ, ਇਹ ਜਿਹੜਾ ਫਾਰਮ ਹੈ ਵੀ ਫਸਟ ਜਿਹੜਾ ਪਾਰਟ 1 ਹੈ ਪ੍ਰਪੋਜ਼ਰ ਵੱਲੋਂ ਸਾਈਨ ਹੁੰਦਾ ਤੇ ਪ੍ਰਪੋਜ਼ਰ ਦੀ ਡਿਟੇਲ ਭਰੀ ਜਾਂਦੀ ਹੈ ਤੇ ਕੈਂਡੀਡੇਟ ਦੀ ਜਿਹੜੇ ਪ੍ਰਪੋਜ਼ ਕਰਦੇ ਨੇ। ਤੇ ਉਸ ਤੋਂ ਬਾਅਦ ਜਿਹੜਾ ਪਾਰਟ 2 ਹੈ ਉਹਦੇ ਵਿੱਚ 10 ਪ੍ਰਪੋਜ਼ਰਸ ਦੀ ਡਿਟੇਲ ਜਿਹੜੀ ਹੁੰਦੀ ਹੈ, ਬੜੀ ਇੰਪੋਰਟੈਂਟ ਹੈ ਪ੍ਰਪੋਜ਼ਰ ਦਾ ਰੋਲ। ਜੇ ਲੈਟਸ ਸੇ ਪ੍ਰਪੋਜ਼ਰ ਦੀ ਕੋਈ ਵੀ ਆਪਾਂ ਮਿਸਟੇਕ ਕਰਦੇ ਹਾਂ, ਆਪਣੀ ਮਿਸਟੇਕ ਤਾਂ ਹੈਗੀ ਹੈ, ਜੇ ਇੱਕ ਪ੍ਰਪੋਜ਼ਰ ਦੀ ਵੀ ਆਪਾਂ ਕੋਈ ਗਲਤੀ ਕਰਦੇ ਹਾਂ ਕਿ ਇਹ ਪ੍ਰਪੋਜ਼ਰ ਦੀ ਵੋਟ ਗਲਤ ਭਰੀ ਹੈ ਜਾਂ ਉਹ ਪ੍ਰਪੋਜ਼ਰ ਵੈਲਿਡ ਵੋਟਰ ਨਹੀਂ ਹੁੰਦਾ ਉਸ ਏਰੀਏ ਦਾ, ਤਾਂ ਵੀ ਇਸ ਗਰਾਊਂਡ ਦੇ ਉੱਤੇ ਜਿਹੜੇ ਨੋਮੀਨੇਸ਼ਨ ਪੇਪਰਸ ਨੇ ਰਿਜੈਕਟ ਹੋ ਸਕਦੇ ਨੇ। ਉਸ ਤੋਂ ਬਾਅਦ ਪਾਰਟ 3 ਆ ਜਾਂਦਾ ਹੈ, ਜਿਹਦੇ ਵਿੱਚ ਵੀ ਲਿਖਿਆ ਜਾਂਦਾ ਵੀ ਆਪਣਾ ਕੈਂਡੀਡੇਟ ਦੀ ਡਿਟੇਲ ਦਿੱਤੀ ਜਾਂਦੀ ਹੈ ਕਿ ਮੈਂ ਸਿਟੀਜ਼ਨ ਹੈ, ਮੇਰੀ ਇੰਨੀ ਏਜ ਹੈ, ਜਾਂ ਫਿਰ ਉਸ ਤੋਂ ਬਾਅਦ ਨੈਕਸਟ ਪਾਰਟ ਆਉਂਦਾ ਵੀ ਮੈਂ ਇਸ ਪਾਰਟੀ ਦਾ ਕੈਂਡੀਡੇਟ ਹੈ, ਠੀਕ ਹੈ, ਜਾਂ ਫਿਰ ਜੇ ਨਹੀਂ ਹੈਗਾ ਤਾਂ ਫਿਰ ਉਹਨਾਂ ਨੂੰ ਤਿੰਨ ਜਿਹੜੇ ਨੇ ਆਪਣੇ ਸਿੰਬਲਸ ਜਿਹੜੇ ਨੇ ਦੱਸਣੇ ਪੈਂਦੇ ਨੇ ਕਿ ਕਿਹੜੇ ਕਿਹੜੇ ਸਿੰਬਲ ਜਿਹੜੇ ਨੇ ਸਾਨੂੰ ਦਿੱਤੇ ਜਾਣ। ਉਹਦੇ ਵਿੱਚ ਜੇ ਕਈ ਵਾਰ ਕੀ ਹੁੰਦਾ, ਜਿਵੇਂ ਦੋ ਜਾਂ ਤਿੰਨ ਇੰਡੀਪੈਂਡੈਂਟ ਕੈਂਡੀਡੇਟਸ ਸੇਮ ਸਿੰਬਲਸ ਵਗੈਰਾ ਦੀ ਡਿਮਾਂਡ ਕਰਦੇ ਨੇ, ਤਾਂ ਉਹਦੇ ਵਿੱਚ ਫਿਰ ਇਲੈਕਸ਼ਨ ਕਮਿਸ਼ਨ ਕੀ ਜਿਹੜੇ ਰਿਟਰਨਿੰਗ ਆਫੀਸਰ ਨੇ ਉਹ ਟੌਸ ਕਰਵਾ ਕੇ ਜਿਹੜਾ ਜਿੱਤਦਾ ਉਹ ਟੌਸ ਦੇ ਵਿੱਚ ਉਹਦੀ ਪਸੰਦ ਦਾ ਜਿਹੜਾ ਉਹਨੂੰ ਦਿੱਤਾ ਜਾਂਦਾ, ਦੂਸਰੇ ਨੂੰ ਦੂਸਰਾ ਅਲੋਟ ਕਰ ਦਿੱਤਾ ਜਾਂਦਾ ਹੈ।
ਬਿਲਕੁਲ ਫੈਰੀ ਜੀ, ਇਹਦੇ ਵਿੱਚ ਰੋਕਣਾ ਚਾਹਾਂਗਾ ਕਿਉਂਕਿ ਆਮ ਤੌਰ ਦੇ ਉੱਪਰ ਦੇਖਿਆ ਜਾਂਦਾ ਬੜੇ ਅਲੱਗ-ਅਲੱਗ ਜਿਹੜੇ ਸਿੰਬਲਸ ਹੁੰਦੇ ਨੇ, ਜਿਵੇਂ ਕਿਸੇ ਦਾ ਦਾਤਰੀ ਸਿੱਟਾ ਹੁੰਦਾ ਜਿਵੇਂ ਕਾਮਰੇਡੀ ਹੈ, ਜਾਂ ਫਿਰ ਕਿਸੇ ਦਾ ਬਾਲਟੀ ਹੈ, ਬਾਕੀ ਜਿਹੜੇ ਰਜਿਸਟਰਡ ਹੈਗੇ ਨੇ ਕਮਲ ਹੱਥ ਜਾਂ ਫਿਰ ਜਿਵੇਂ ਹੈ ਨਾ ਅਕਾਲੀ ਦਲ, ਤਾਂ ਉਹਦੇ ਵਿੱਚ ਇਹ ਜਿਵੇਂ ਸਿੰਬਲ ਨੇ ਇਹ ਕੌਣ ਅਲੋਟ ਕਰਦਾ ਫਿਰ?
ਇਹ ਜਿਹੜੇ ਨੇ ਇਲੈਕਸ਼ਨ ਕਮਿਸ਼ਨ ਵੱਲੋਂ ਹੀ ਇਹ ਡਿਸਕ੍ਰਾਈਬ ਕੀਤੇ ਗਏ ਨੇ ਕਿ ਕਿਹੜੇ ਕਿਹੜੇ ਸਿੰਬਲਸ ਨੇ। ਉਹ ਸਿੰਬਲਸ ਦੀ ਇੱਕ ਲਿਸਟ ਜਿਹੜੀ ਹੈ ਰਿਟਰਨਿੰਗ ਆਫੀਸਰ ਦੇ ਕੋਲ ਅਵੇਲੇਬਲ ਹੁੰਦੀ ਹੈ। ਉਹ ਜਿਹੜੇ ਸਿੰਬਲਸ ਨੇ ਉਹਨਾਂ ਵਿੱਚੋਂ ਕੋਈ ਵੀ ਜਿਹੜੇ ਨੇ ਤਿੰਨ ਪਸੰਦ ਦੇ ਜਿਹੜੇ ਨੇ ਪ੍ਰੈਫਰੈਂਸ ਵਾਈਜ਼ ਲਿਖੇ ਜਾਂਦੇ ਨੇ, first preference, second preference, third preference. ਜਦੋਂ ਇਹ ਤਿੰਨ ਜਿਹੜੇ ਜਦੋਂ ਸਿੰਬਲ ਜਿਹੜੇ ਨੇ ਇਹ ਦਿੱਤੇ ਜਾਂਦੇ ਨੇ, ਉਹ ਤੋਂ ਬਾਅਦ ਫਿਰ ਹੀ ਜਦੋਂ ਟੌਸ ਹੁੰਦਾ, ਜੇ ਤਾਂ ਟਾਈ ਹੁੰਦਾ ਉਹਦੀ ਉਸੇ ਕੇਸ ਦੇ ਵਿੱਚ, ਜੇ ਪ੍ਰੈਫਰੈਂਸ ਜਿਹਦੇ ਕਿਸੇ ਨੇ ਫਸਟ ਪ੍ਰੈਫਰੈਂਸ ਭਰੀ ਹੈ ਜਾਂ ਸੈਕਿੰਡ ਭਰੀ ਹੈ, ਜੇ ਉਸੇ ਦੇ ਅਕੋਰਡਿੰਗਲੀ ਹੋ ਜਾਵੇ ਫਿਰ ਕੋਈ ਟੌਸ ਦੀ ਨੌਬਤ ਨਹੀਂ ਆਉਂਦੀ। ਤੇ ਉਸ ਤੋਂ ਬਾਅਦ ਇੱਕ ਇੰਪੋਰਟੈਂਟ ਪਾਰਟ ਹੈ ਪਾਰਟ 3A। ਇਹਦੇ ਵਿੱਚ ਕੀ ਹੈ, ਜਿੰਨੇ ਵੀ ਜੇ ਕਿਸੇ ਕੈਂਡੀਡੇਟ ਦਾ ਜੇ ਉਹਨੂੰ ਕਿਸੇ ਕੇਸ ਦੇ ਵਿੱਚ 2 ਜਾਂ 2 ਸਾਲ ਤੋਂ ਵੱਧ ਦੀ ਸਜ਼ਾ ਹੋਈ ਹੋਵੇ, ਜਾਂ ਫਿਰ ਰਿਪਰੈਜ਼ੈਂਟੇਸ਼ਨ ਆਫ ਪੀਪਲ ਐਕਟ ਦੇ ਅੰਡਰ ਕੁਝ ਆਫੈਂਸਿਸ ਲਿਖੇ ਹੋਏ ਨੇ ਜਿਹੜੇ ਕਾਫੀ ਸੀਰੀਅਸ ਆਫੈਂਸਿਸ ਹੁੰਦੇ ਆ, ਜੇ ਉਹਦੇ ਵਿੱਚ ਸਜ਼ਾ ਹੋਈ ਹੋਵੇ ਕਿਸੇ ਵੀ ਟਾਈਮ ਦੀ, ਕਿੰਨੇ ਵੀ ਪੀਰੀਅਡ ਦੀ, ਤਾਂ ਉਸ ਕੇਸ ਦੇ ਵਿੱਚ ਇਹ ਸਾਰੀ ਡਿਟੇਲ ਜਿਹੜੀ ਹੈ ਇਹਦੇ ਵਿੱਚ ਮੈਂਸ਼ਨ ਕਰਨੀ ਪੈਂਦੀ ਹੈ ਕਿ ਕਨਵਿਕਸ਼ਨ ਹੋਈ ਹੈ ਤਾਂ ਕੀ ਹੈ, ਵੀ ਸਾਰੀ ਡਿਟੇਲ ਜਿਹੜੀ ਹੈ, ਕਿਹੜਾ ਕੇਸ ਹੈ, ਕਿੰਨੀ FIR ਹੈ, ਜੇ ਕੋਈ ਅਪੀਲ ਪੈਂਡਿੰਗ ਹੈ ਉਹਦਾ ਬਿਊਰਾ ਦੇਣਾ ਪੈਂਦਾ, ਜੇ ਕੋਈ ਸਟੇ ਹੋਇਆ ਹੈ, ਕਨਵਿਕਸ਼ਨ ਸਟੇ ਹੋਈ ਹੈ, ਨਹੀਂ ਹੋਈ। ਇਹ ਬੜਾ ਇੱਕ ਇੰਪੋਰਟੈਂਟ ਚੀਜ਼ ਹੈ ਕਿਉਂਕਿ ਜੇ 2 ਸਾਲ ਤੋਂ ਵੱਧ ਸਜ਼ਾ ਹੋਈ ਹੁੰਦੀ ਹੈ ਤਾਂ ਉਸ ਕੇਸ ਦੇ ਵਿੱਚ ਕੈਂਡੀਡੇਟ ਵੈਸੇ ਹੀ ਡਿਸਕੁਆਲੀਫਾਈਡ ਹੋ ਜਾਂਦਾ 6 ਸਾਲ ਦੇ ਲਈ, ਜਾਂ ਫਿਰ ਕਿਸੇ ਵੀ ਕੋਰਟ ਤੋਂ ਉਹ ਜਿਹੜੀ ਕਨਵਿਕਸ਼ਨ ਹੈ ਉਹ ਸਟੇ ਹੋਈ ਹੋਵੇ ਉਸ ਕੇਸ ਦੇ ਵਿੱਚ ਲੜ ਸਕਦਾ। ਜਿਵੇਂ ਕਿ ਆਪਾਂ ਰੀਸੈਂਟਲੀ ਰਾਹੁਲ ਗਾਂਧੀ ਜੀ ਵਾਲਾ ਮੈਟਰ ਦੇਖਿਆ ਸੀ, ਉਹਦੇ ਵਿੱਚ ਉਹਨਾਂ ਨੂੰ 2 ਸਾਲ ਦੀ ਸਜ਼ਾ ਹੋਈ ਸੀ ਡੈਫਾਮੇਸ਼ਨ ਕੇਸ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਨਵਿਕਸ਼ਨ ਜਦੋਂ ਸਟੇ ਹੋਈ ਤਾਂ ਹੀ ਉਹਨਾਂ ਨੂੰ ਦੁਬਾਰਾ ਲੋਕ ਸਭਾ ਜਿਹੜਾ MP ਸੀਗੇ ਦੁਬਾਰਾ ਉਹਨਾਂ ਦੀ ਬਹਾਲ ਕਰ ਦਿੱਤਾ ਗਿਆ ਸੀ, ਅਦਰਵਾਈਜ਼ ਪਹਿਲਾਂ ਉਹਨਾਂ ਨੂੰ ਕੱਢ ਦਿੱਤਾ ਗਿਆ ਸੀਗਾ। ਤੇ ਦੂਸਰਾ ਬੜਾ ਕਾਫੀ ਇੰਪੋਰਟੈਂਟ ਹੈ, ਇਹ ਜਿਹੜੇ ਫਾਰਮਸ ਨੇ ਇਹਨਾਂ ਵਿੱਚ ਇੱਕ ਬੜੀ ਚੀਜ਼ ਧਿਆਨ ਦੇਣ ਵਾਲੀ ਹੁੰਦੀ ਹੈ ਕੈਂਡੀਡੇਟਸ ਵੱਲੋਂ, ਕੋਈ ਵੀ ਤੁਸੀਂ ਕਾਲਮ ਜਾਂ ਜਿਹੜਾ ਵੀ ਉਹ ਖਾਲੀ ਨਹੀਂ ਛੱਡ ਸਕਦੇ।
ਖਾਸ ਕਰਕੇ ਇਹੀ ਜਿਹੜਾ ਨੋਮੀਨੇਸ਼ਨ ਫਾਰਮ ਹੈਗਾ ਇਹਦੇ ਵਿੱਚ
ਖਾਸ ਕਰ ਨੋਮੀਨੇਸ਼ਨ ਈਵਨ ਚਾਹੇ ਪਾਰਟ 1, ਪਾਰਟ ਜਿਹੜਾ ਫਾਰਮ 2A ਹੈ ਜਾਂ ਫਿਰ ਫਾਰਮ 26 ਹੈ, ਇਹਦੇ ਵਿੱਚ ਤੁਸੀਂ ਕੋਈ ਵੀ ਖਾਲੀ ਨਹੀਂ ਛੱਡ ਸਕਦੇ ਕਿਸੇ ਵੀ ਜਗ੍ਹਾ ਦੇ ਉੱਤੇ। ਜੇ ਤੁਹਾਡੇ ਉੱਤੇ ਕੋਈ ਨਹੀਂ ਐਪਲੀਕੇਬਲ ਤਾਂ ਉੱਥੇ ਨਾਟ ਐਪਲੀਕੇਬਲ ਲਿਖ ਦਿਓ, ਬਟ ਬਲੈਂਕ ਨਹੀਂ ਛੱਡ ਸਕਦੇ।
ਯਾਨੀ ਕਿ ਇਹ ਛੋਟੀਆਂ ਛੋਟੀਆਂ ਗੱਲਾਂ ਕਰਕੇ ਨੋਮੀਨੇਸ਼ਨ ਕੈਂਸਲ ਹੋ ਸਕਦੀ।
ਬਿਲਕੁਲ, ਬਟ ਇੱਕ ਚੀਜ਼ ਹੈ ਬੜੀ, ਪਰ ਫਿਰ ਵੀ ਜਿਸ ਟਾਈਮ ਦੇ ਉੱਤੇ ਨੋਮੀਨੇਸ਼ਨ ਪੇਪਰਸ ਫਾਈਲ ਕੀਤੇ ਜਾਂਦੇ ਨੇ, ਜਿਹੜੇ ਰਿਟਰਨਿੰਗ ਆਫੀਸਰ ਨੇ ਉਹਨਾਂ ਦੀ ਇੱਕ ਚੈੱਕ ਲਿਸਟ ਹੁੰਦੀ ਹੈ, ਉਹ ਚੈੱਕ ਲਿਸਟ ਚੈੱਕ ਕਰਦੇ ਨੇ। ਚੈੱਕ ਲਿਸਟ ਦੇ ਅਕੋਰਡਿੰਗਲੀ ਵੀ ਫਾਰਮ ਸਾਰਾ ਆਇਆ ਹੋਇਆ। ਜੇ ਫਾਰਮ ਦੇ ਵਿੱਚ ਕੋਈ ਵੀ ਗੜਬੜ ਹੋਵੇ ਤਾਂ ਉੱਥੇ ਮੌਕੇ ਦੇ ਉੱਤੇ ਰਿਟਰਨਿੰਗ ਆਫੀਸਰ ਵੱਲੋਂ ਉਹ ਪੁਆਇੰਟ ਆਊਟ ਕੀਤਾ ਜਾਂਦਾ ਅਤੇ ਉਹ ਨੀਚੇ ਜਿਹੜਾ ਜਦੋਂ ਰਸੀਟ ਇਸ਼ੂ ਕਰਦੇ ਨੇ ਫਾਰਮ ਰਸੀਵ ਦੀ, ਉਹਦੇ 'ਚ ਮੈਂਸ਼ਨ ਕਰਦੇ ਨੇ ਕਿ ਤੁਹਾਡਾ ਜਿਹੜਾ ਫਾਰਮ ਦੇ ਵਿੱਚ ਇਹ ਮਿਸਟੇਕ ਹੈ, ਇਹ ਕਾਲਮ ਖਾਲੀ ਰਹਿ ਗਿਆ। ਤਾਂ ਇਸੇ ਕਰਕੇ ਚਾਰ ਜਿਹੜੇ ਨੋਮੀਨੇਸ਼ਨ ਫਾਰਮਸ ਨੇ, ਇੱਕ ਜਿਹੜਾ ਕੈਂਡੀਡੇਟ ਆ ਉਹ ਚਾਰ ਫਾਰਮ ਭਰ ਸਕਦਾ, ਠੀਕ ਹੈ।
ਜੀ।
ਉਹ ਚਾਰ ਰੱਖਣ ਦਾ ਮਕਸਦ ਹੀ ਇਹੀ ਹੈ ਕਿ ਲੈਟਸ ਸੇ ਜਿਵੇਂ ਇੱਕ ਦੇ ਵਿੱਚ ਕਈ ਵਾਰ ਕੋਈ ਮਿਸਟੇਕ ਹੋ ਜਾਂਦੀ ਹੈ ਤਾਂ ਉਹ ਦੂਸਰਾ ਫਾਰਮ ਜਿਹੜਾ ਆਟੋਮੈਟਿਕਲੀ, ਜੇ ਇੱਕ ਗਲਤ ਹੋ ਗਿਆ ਤਾਂ ਦੂਸਰਾ ਚੈੱਕ ਕੀਤਾ ਜਾਵੇਗਾ, ਦੂਸਰਾ ਹੋ ਗਿਆ ਤਾਂ ਤੀਸਰਾ, ਐਵੇਂ ਹੀ ਚੌਥਾ। ਜੇ ਚਾਰੋਂ ਫਾਰਮ ਗਲਤ ਹੋਣਗੇ ਉਸੇ ਕੇਸ ਵਿੱਚ ਰਿਜੈਕਸ਼ਨ ਹੋ ਸਕਦੀ ਹੈ। ਜੇ ਇਹਨਾਂ ਵਿੱਚੋਂ ਕੋਈ ਵੀ ਫਾਰਮ ਪ੍ਰੋਪਰ ਠੀਕ ਹੋਵੇ ਤਾਂ ਰਿਜੈਕਸ਼ਨ ਨਹੀਂ ਹੋ ਸਕਦੀ। ਉਸ ਤੋਂ ਬਾਅਦ ਕੀ ਕਹਿੰਦੇ ਆ, ਜਿਹੜੇ ਫਾਰਮਸ ਨੇ, ਕੀ ਕਹਿੰਦੇ ਆ, ਰਿਟਰਨਿੰਗ ਆਫੀਸਰ ਵੱਲੋਂ ਜਿਹੜੇ ਪਾਰਟ ਨੇ ਭਰਨੇ ਹੁੰਦੇ ਆ। ਫਿਰ ਬਹੁਤ ਜ਼ਿਆਦਾ ਇੰਪੋਰਟੈਂਟ ਜਿਹੜਾ ਆ ਜਾਂਦਾ, ਉਹ ਆ ਜਾਂਦਾ ਕਿ ਫਾਰਮ 26, ਜਿਹਨੂੰ ਕਿ ਆਪਾਂ ਐਫੀਡੇਵਿਟ ਕਹਿੰਦੇ ਹਾਂ, ਜਿਹੜਾ ਕਿ ਪਬਲਿਕ ਦੇ ਵਿੱਚ ਡਿਸਕਲੋਜ਼ ਵੀ ਹੁੰਦਾ ਇਮੀਡੀਏਟਲੀ ਜਦੋਂ ਕੈਂਡੀਡੇਟ ਫਾਈਲ ਕਰਦੇ ਆ ਤਾਂ ਇਲੈਕਸ਼ਨ ਕਮਿਸ਼ਨ ਦੀ ਸਾਈਟ ਦੇ ਉੱਤੇ ਇਮੀਡੀਏਟਲੀ ਰਿਟਰਨਿੰਗ ਆਫੀਸਰਸ ਨੂੰ ਅਪਲੋਡ ਕਰਨਾ ਹੁੰਦਾ। ਇਹਦੇ ਵਿੱਚ ਸਾਰੀ ਦੀ ਸਾਰੀ ਡਿਟੇਲ, ਈਵਨ ਤੁਸੀਂ ਤੁਹਾਡਾ ਕੀ ਵੋਟਰ ਦੀ ਡਿਟੇਲਸ ਹੈ, ਕੀ ਤੁਹਾਡੇ ਮੋਬਾਈਲ ਨੰਬਰ ਹੈ, ਕੀ ਈਮੇਲ ਆਈਡੀ ਹੈ, ਇਹਦੇ ਵਿੱਚ ਪ੍ਰੋਪਰ ਕਾਲਮ ਹੈ ਵੀ ਸੋਸ਼ਲ ਮੀਡੀਆ ਦੇ ਅਕਾਊਂਟਸ ਵੀ, ਤੁਹਾਡਾ ਟਵਿੱਟਰ ਦੇ ਉੱਤੇ, ਫੇਸਬੁੱਕ ਦੇ ਉੱਤੇ ਜਾਂ ਫਿਰ ਇੰਸਟਾਗ੍ਰਾਮ ਦੇ ਉੱਤੇ ਜਿੱਥੇ ਵੀ ਅਕਾਊਂਟ ਹੈ, ਉਹ ਸਾਰਾ ਮੈਂਸ਼ਨ ਕਰਨਾ ਜ਼ਰੂਰੀ ਹੁੰਦਾ। ਉਸ ਤੋਂ ਬਾਅਦ ਫਿਰ ਤੁਹਾਡੀ ਇਨਕਮ ਟੈਕਸ ਦੀ ਰਿਟਰਨਸ ਦੀ ਡਿਟੇਲ, ਇਹਦੇ ਵਿੱਚ ਕੈਂਡੀਡੇਟ ਦੀ ਆਪਣੀ ਵੀ, ਸਪਾਊਸ ਦੀ ਵੀ, ਜੇ ਉਹਨਾਂ ਦਾ ਕੋਈ HUF account ਹੈ ਉਹਦੀ ਵੀ, ਪਲੱਸ ਡਿਪੈਂਡੈਂਟਸ ਜਿੰਨੇ ਵੀ ਨੇ ਉਹਨਾਂ ਦੀ ਵੀ, ਸਾਰਿਆਂ ਦੀ ਪੰਜ ਡਿਟੇਲ ਜਿਹੜੀ ਹੈ ਸਾਰੀ ਦੇਣੀ ਪੈਂਦੀ ਹੈ। ਅਤੇ 5 ਸਾਲ ਦੀਆਂ ਰਿਟਰਨਾਂ ਦਾ ਜ਼ਿਕਰ ਕਰਨਾ ਪੈਂਦਾ ਵੀ ਲਾਸਟ ਜਿਹੜੀ 5 ਸਾਲ ਦੀ ਫਾਈਨੈਂਸ਼ੀਅਲ ਈਅਰ ਦੀ ਰਿਟਰਨਸ ਭਰੀਆਂ ਹੋਈਆਂ, ਉਹਨੇ ਕਿਹੜੇ ਸਾਲ ਦੇ ਵਿੱਚ ਕਿੰਨੀ ਅਮਾਊਂਟ ਦੀ ਰਿਟਰਨ ਭਰੀ ਹੋਈ ਹੈ, ਉਹ ਸਾਰਾ ਕੁਝ ਮੈਂਸ਼ਨ ਕਰਨਾ ਪੈਂਦਾ। ਨੈਕਸਟ ਪਾਰਟ ਆ ਜਾਂਦਾ ਪੈਂਡਿੰਗ ਕ੍ਰਿਮੀਨਲ ਕੇਸਿਸ ਦਾ। ਇਹਦੇ ਵਿੱਚ ਹੁੰਦਾ ਵੀ ਜੇ ਤਾਂ ਕੋਈ ਤੁਹਾਡੇ 'ਤੇ ਕੇਸ ਜਿਹੜਾ ਪੈਂਡਿੰਗ ਨਹੀਂ ਹੈ ਤਾਂ ਉਸ ਨੂੰ ਟਿਕ ਕਰਕੇ ਦੂਸਰੇ ਵਾਲਾ ਜਿੰਨਾ ਫਾਰਮ ਹੈ ਉਹ ਸਾਰਾ ਨਾਟ ਐਪਲੀਕੇਬਲ ਕਰ ਸਕਦੇ ਆ ਜਿਹੜਾ ਪਾਰਟ ਹੈ। ਜੇ ਤੁਹਾਡੇ ਉੱਤੇ ਕੇਸਿਸ ਕੋਈ ਪੈਂਡਿੰਗ ਨੇ ਤਾਂ ਪ੍ਰੋਪਰ ਸਾਰੀ detail, FIR number, case number, ਜੇ ਕੋਰਟ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਕਿਹੜੀ ਸੈਕਸ਼ਨਸ ਦੇ ਵਿੱਚ ਕੇਸ ਸੀਗਾ, ਕੇਸ ਦੇ ਅਫੈਂਸਿਸ ਦੀ ਡਿਸਕ੍ਰਿਪਸ਼ਨ, ਚਾਰਜਿਸ ਲੱਗਿਆ ਨਹੀਂ ਲੱਗੇ, ਅਪੀਲ ਪਾਈ ਹੈ ਨਹੀਂ ਪਾਈ, ਉਹ ਸਾਰਾ ਕੁਝ ਮੈਂਸ਼ਨ ਕਰਨਾ ਪੈਂਦਾ। ਉਸ ਤੋਂ ਬਾਅਦ ਅੱਗੇ ਆ ਜਾਂਦਾ ਕਨਵਿਕਸ਼ਨ ਦਾ। ਕਨਵਿਕਸ਼ਨ ਦੇ ਵਿੱਚ ਵੀ ਸਾਰੀ ਡਿਟੇਲ ਉਸੇ ਤਰੀਕੇ ਨਾਲ, ਜੇ ਤਾਂ ਕੇਸ ਪੈਂਡਿੰਗ ਹੈ ਤਾਂ ਨਹੀਂ ਤਾਂ ਮੈਂਸ਼ਨ ਕਰ ਦੇਣਾ ਵੀ ਕੋਈ ਪੈਂਡਿੰਗ ਨਹੀਂ ਹੈ, ਬਾਕੀ ਨਾਟ ਐਪਲੀਕੇਬਲ। ਅਦਰਵਾਈਜ਼ ਹਰ ਇੱਕ ਅਫੈਂਸ ਦੀ ਜਿਹੜੀ ਵੀ ਅਲੱਗ-ਅਲੱਗ ਜਿੰਨੇ ਵੀ ਕੇਸਿਸ ਹੈ, ਤੁਸੀਂ ਕੋਈ ਵੀ ਕੇਸ ਨਹੀਂ ਕੰਸੀਲ ਕਰ ਸਕਦੇ, ਸਾਰੇ ਕੇਸਿਸ ਦਾ ਬਿਊਰਾ ਦੇਣਾ ਪੈਂਦਾ।
ਯਾਨੀ ਕਿ ਇਹੀ ਜਿਹੜਾ ਮੇਨ ਪਾਰਟ ਇਹੀ ਹੈ ਜਿਹਦੇ ਵਿੱਚ ਸਾਰਾ ਡਿਟੇਲ ਲਿਖੀ ਹੁੰਦੀ ਹੈ ਐਫੀਡੇਵਿਟ ਦੇ ਵਿੱਚ, ਹੈ ਨਾ, ਇਹ ਜਿਹਦੇ ਵਿੱਚ ਅਕਾਊਂਟ ਹੋ ਗਿਆ ਜਾਂ ਉਹਦੀ ਕਿੰਨੀ,
ਬਿਲਕੁਲ ਬਿਲਕੁਲ ਬਿਲਕੁਲ, ਸਾਰੀ ਅੱਗੇ ਹਾਂ ਅੱਗੇ ਆਏਗਾ ਉਹ ਸਾਰਾ ਚੀਜ਼ਾਂ। ਉਸ ਤੋਂ ਬਾਅਦ ਫਿਰ ਇੱਕ ਬੜਾ ਇੰਪੋਰਟੈਂਟ 6A ਹੈ। ਇਹਦੇ ਵਿੱਚ ਕੀ ਹੈ, ਜੇ ਕੋਈ ਕੈਂਡੀਡੇਟ ਕਿਸੇ ਪਾਰਟੀ ਵੱਲੋਂ ਕੰਟੈਸਟ ਕਰ ਰਿਹਾ ਤਾਂ ਉਸ ਕੇਸ ਦੇ ਵਿੱਚ ਜਿਹੜਾ ਪਾਰਟੀ ਵੱਲੋਂ ਜਦੋਂ ਕੰਟੈਸਟ ਕਰ ਰਿਹਾ ਤਾਂ ਇਹਨਾਂ ਨੂੰ ਪ੍ਰੋਪਰ ਜਿਹੜੀ ਕੀ ਇਸ ਸਾਰੇ ਜਿਹੜੇ ਮੈਂਨੇ ਵੀ 5th ਤੇ 6 ਜਿਹੜਾ ਭਰਿਆ ਕਿ ਕਨਵਿਕਸ਼ਨ ਦਾ ਜਾਂ ਕੇਸਿਸ ਪੈਂਡਿੰਗ ਦਾ, ਕੀ ਉਸ ਦਾ ਬਿਊਰਾ ਮੈਂ ਆਪਣੀ ਪਾਰਟੀ ਨੂੰ ਦਿੱਤਾ ਹੈ ਜਾਂ ਨਹੀਂ ਦਿੱਤਾ। ਕਿਉਂਕਿ ਇਹ ਜਿਹੜੇ ਫਾਰਮਸ ਨੇ, ਜਦੋਂ ਵੀ ਆਪਾਂ ਕਨਵਿਕਸ਼ਨ ਦਾ ਜਾਂ ਫਿਰ ਕੋਈ ਕੇਸ ਪੈਂਡਿੰਗ ਹੈ ਤਾਂ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦੇ ਅਕੋਰਡਿੰਗ ਤੇ ਸੁਪਰੀਮ ਕੋਰਟ ਦੀ ਜਜਮੈਂਟ ਦੇ ਅਕੋਰਡਿੰਗਲੀ ਇਹ ਸਾਰਾ ਕੁਝ ਪਬਲਿਸ਼ ਕਰਨਾ ਪੈਂਦਾ। ਤਿੰਨ ਵਾਰ ਪਾਰਟੀ ਪਬਲਿਸ਼ ਕਰਦੀ ਹੈ ਤੇ ਤਿੰਨ ਵਾਰੀ ਕੈਂਡੀਡੇਟ ਪਬਲਿਸ਼ ਕਰਦਾ, ਨੈਸ਼ਨਲ ਨਿਊਜ਼ਪੇਪਰਸ ਦੇ ਉੱਤੇ, ਨਿਊਜ਼ਪੇਪਰ ਦੇ ਉੱਤੇ ਤੇ ਨਿਊਜ਼ ਚੈਨਲਸ ਦੇ ਉੱਤੇ, ਪਲੱਸ ਜਿਹੜੀ ਉਹਨਾਂ ਦੀ ਵੈਬਸਾਈਟ ਦੇ ਉੱਤੇ ਪਾਰਟੀਆਂ ਦੀ। ਤਾਂ ਇਸ ਕਰਕੇ ਇਹਦਾ ਬਿਊਰਾ ਦੇਣਾ ਬਹੁਤ ਜ਼ਰੂਰੀ ਹੁੰਦਾ।
ਮਤਲਬ ਇਹ ਨਹੀਂ ਕਹਿ ਸਕਦਾ ਪਾਰਟੀ ਕੱਲ੍ਹ ਨੂੰ ਵੀ ਸਾਨੂੰ ਪਤਾ ਨਹੀਂ ਇਹਦੀ ਸੰਪਤੀ ਕਿੰਨੀ ਸੀਗੀ ਜਾਂ ਕੁਝ ਵੀ।
ਵੀ ਸਾਨੂੰ ਪਤਾ ਨਹੀਂ ਸੀਗਾ, ਕੈਂਡੀਡੇਟ ਦੇ ਉੱਤੇ ਆ ਜਾਂਦਾ ਨਾ ਵੀ ਕੈਂਡੀਡੇਟ ਨੇ ਦੱਸਿਆ ਨਹੀਂ ਦੱਸਿਆ, ਤਾਂ ਇਹਦੇ ਵਿੱਚ ਸਪੈਸੀਫਿਕਲੀ ਦੱਸਿਆ ਗਿਆ। ਉਸ ਤੋਂ ਬਾਅਦ ਫਿਰ ਅੱਗੇ ਸਾਰੇ ਐਸੈਟਸ ਦੀ ਡਿਟੇਲ ਆ ਜਾਂਦੀ ਹੈ, ਮੂਵੇਬਲ ਐਸੈਟਸ ਦੀ, ਤੁਹਾਡੇ ਬੈਂਕ ਦੇ ਖਾਤਿਆਂ ਦੀ, ਤੁਹਾਡੀ FD ਕੀ ਹੈ, ਕੈਸ਼ ਇਨ ਹੈਂਡ ਕਿੰਨਾ ਹੈ, ਕੋਈ ਇੰਸ਼ੋਰੈਂਸ ਵਗੈਰਾ ਕਰਵਾਈ ਹੋਈ ਹੈ ਜਾਂ ਕੋਈ ਵੀ ਮਿਊਚੁਅਲ ਫੰਡਸ ਲਿੱਤੇ ਹੋਏ ਨੇ, ਹਰ ਇੱਕ ਚੀਜ਼ ਦੀ ਡਿਟੇਲ ਦੇਣੀ ਹੁੰਦੀ ਹੈ। ਕੋਈ ਵੀ ਵਹੀਕਲ ਤੁਹਾਡੇ ਨਾਮ ਦੇ ਉੱਤੇ ਹੈ, ਉਹਦਾ ਬਿਊਰਾ, ਕਿਹੜਾ ਵਹੀਕਲ ਹੈ, ਕਦੋਂ ਪਰਚੇਜ਼ ਕੀਤਾ, ਕਿਹੜਾ ਮਾਡਲ ਹੈ, ਕੀ ਉਹਦੀ ਵੈਲਿਊ ਹੈ, ਉਹ ਤੋਂ ਬਾਅਦ ਜੁਐਲਰੀ ਕਿੰਨੀ ਹੈ, ਆਪਣੀ ਵੀ, ਸਪਾਊਸ ਦੀ ਵੀ, HUF ਦੀ ਵੀ, ਪਲੱਸ ਡਿਪੈਂਡੈਂਟਸ ਦੀ ਵੀ।
ਮਤਲਬ ਇੱਕ ਜੇ ਸਾਫ਼ ਲਫ਼ਜ਼ਾਂ 'ਚ ਕਹੀਏ ਵੀ ਕਰਪਸ਼ਨ ਤੋਂ ਬਚਾ ਸਕਦੀਆਂ ਚੀਜ਼ਾਂ ਔਰ ਫਸਾ ਵੀ ਸਕਦੇ, ਜਿਵੇਂ ਪਿਛਲੇ ਵਾਰ ਮੰਤਰੀਆਂ ਦਾ ਹੁੰਦਾ ਵੀ ਤੁਸੀਂ ਇੰਨਾ ਬਿਊਰਾ ਦਿੱਤਾ ਸੀ ਤੇ ਹੁਣ ਇੰਨਾ ਕਿਵੇਂ ਵੱਧ ਗਿਆ।
ਇਹ ਸਾਰਾ ਪੂਰਾ ਜਿੰਨਾ ਹਾਂ ਫਸਾ ਵੀ ਸਕਦੇ ਹਾਂ। ਬਿਲਕੁਲ, ਤਾਂ ਹੀ ਕਹਿੰਦੇ ਆ ਨਾ ਵੀ ਪਿਛਲੀ ਵਾਰ ਇੰਨਾ ਸੀਗਾ ਜੀ, ਜਦੋਂ 5 ਸਾਲ ਸਰਕਾਰ ਰਹੀ ਤਾਂ ਉਹ ਤੋਂ ਬਾਅਦ ਇੰਨਾ ਵੱਧ ਗਿਆ ਇਹਨਾਂ ਦਾ, ਇਹ ਇਸੇ ਕਰਕੇ ਆਉਂਦਾ।
ਮਤਲਬ ਇਹੀ ਮੇਨ ਜਿਹੜਾ ਹੈਗਾ ਇਹੀ ਚੀਜ਼ ਹੈ।
ਬਿਲਕੁਲ। ਉਸ ਤੋਂ ਬਾਅਦ ਫਿਰ ਇਮੂਵੇਬਲ ਐਸੈਟਸ ਦਾ, ਤੁਹਾਡੇ ਨਾਮ ਤੇ ਕੋਈ ਐਗਰੀਕਲਚਰ ਲੈਂਡ ਵਗੈਰਾ ਹੈਗੇ ਆ, ਉਹਦੀ ਪ੍ਰੋਪਰ ਡਿਟੇਲ ਕੀ ਐਡਰੈਸ ਨੇ, ਕਿਹੜੇ ਖਸਰੇ ਨੰਬਰਾਂ 'ਚ ਹੈ, ਕਿੰਨਾ ਏਰੀਆ ਜੱਦੀ ਹੈ ਜਾਂ ਤੁਸੀਂ ਖਰੀਦਿਆ, ਜੇ ਤੁਸੀਂ ਖਰੀਦਿਆ ਤਾਂ ਕਿੰਨੇ ਦਾ ਖਰੀਦਿਆ, ਕਦੋਂ ਖਰੀਦਿਆ ਤੇ ਕਿੰਨੇ ਉਹਦੇ ਉੱਤੇ ਅੱਗੇ ਪੈਸੇ ਲਗਾਏ ਨੇ,
ਮਤਲਬ ਮੇਰੇ ਇੱਕ ਸਵਾਲ ਹੈ ਵੀ ਜੇ ਮੰਨ ਲਓ ਮੇਰੀ ਹੁਣ ਪ੍ਰਾਪਰਟੀ ਹੈ, ਇੱਕ ਪ੍ਰਾਪਰਟੀ ਮੈਂ ਹੁਣ ਲੈ ਲਈ, ਇੱਕ ਮੇਰੀ ਪਿੱਛੇ ਦਾਦਿਆਂ ਦੀ, ਪਿਓ ਦੀ, ਪਿੱਛੇ ਪੜਦਾਦਿਆਂ ਦੀ ਰਹਿ ਗਈ, ਤੇ ਉਹਦਾ ਫਿਰ ਕੀ ਕਿਸ ਤਰੀਕੇ ਨਾਲ ਮੈਂਸ਼ਨ ਕੀਤੀ ਜਾਵੇ?
ਸਾਰਾ ਮੈਂਸ਼ਨ ਕਰਨਾ ਪੈਂਦਾ ਹੈ। ਸਾਰਾ ਦੇਖੋ ਲਿਖਿਆ ਹੋਇਆ ਵੈਦਰ ਇਨਹੈਰਿਟਿਡ ਪ੍ਰਾਪਰਟੀ, ਠੀਕ ਹੈ। ਜੇ ਯੈਸ ਲਿਖ ਦਾਂਗੇ ਤਾਂ ਫਿਰ ਅੱਗੇ ਵਾਲੇ ਖਾਨੇ ਨਾਟ ਐਪਲੀਕੇਬਲ ਆ ਜਾਣਗੇ ਵੀ ਪਰਚੇਜ਼ ਅਸੀਂ ਨਹੀਂ ਕੀਤੀ ਹੋਈ। ਜੇ ਤੁਸੀਂ ਇਨਹੈਰਿਟਿਡ ਨਹੀਂ ਹੈ, ਨੋ, ਤਾਂ ਫਿਰ ਕਦੋਂ ਪਰਚੇਜ਼ ਕੀਤੀ ਆ ਉਹ ਵਾਲੇ ਖਾਨੇ, ਮਤਲਬ ਖਾਨੇ ਸਾਰੇ ਫਿਲ ਕਰਨੇ ਪੈਣਗੇ ਇਹਦੇ ਵਿੱਚ। ਕਿਸੇ ਨੂੰ ਵੀ ਜੇ ਤੁਹਾਡੇ ਨਾਮ ਜੇ ਨਹੀਂ ਕੋਈ ਪ੍ਰਾਪਰਟੀ ਹੈਗੀ ਤਾਂ ਇੱਥੇ ਨਿਲ ਨਿਲ ਭਰ ਦਿਓ ਜਾਂ ਨਾਟ ਐਪਲੀਕੇਬਲ ਭਰ ਦਿਓ, ਠੀਕ ਹੈ, ਵੀ ਜਿਹੜਾ ਖਾਨਾ ਐਪਲੀਕੇਬਲ ਨਹੀਂ ਉਹ ਨਾਟ ਐਪਲੀਕੇਬਲ, ਜੇ ਨਹੀਂ ਹੈਗੀ ਤਾਂ ਨਿਲ ਭਰ ਦਿਓ।
ਇਹ ਨਹੀਂ ਕਿ ਤੁਸੀਂ ਕੋਈ ਵੀ ਖਾਲੀ ਛੱਡ ਦਿਓ।
ਇਹਦੇ ਵਿੱਚ ਫਿਰ ਫੈਰੀ ਜੀ, ਜਿਵੇਂ ਮੰਨ ਲਈਏ ਆਪਾਂ ਪੂਰੀ ਅਪਰੋਕਸ ਰਕਮ ਜਾਂ ਫਿਰ ਟੋਟਲ ਰਕਮ ਕਿਵੇਂ ਭਰ ਸਕਦੇ ਹਾਂ? ਵੀ ਮੰਨ ਲਓ ਕੋਈ ਰਿਸ਼ਤੇਦਾਰਾਂ 'ਚ ਵੀ
ਦੇਖੋ, ਇਹਦੇ ਵਿੱਚ ਕੀ ਹੁੰਦਾ ਹੈ, ਅਪਰੋਕਸ ਜਿਹੜੀ ਹੈ ਅਪਰੋਕਸੀਮੇਟਲੀ ਲਿਖ ਦਿੰਦੇ, ਕਿਉਂਕਿ ਇਹ ਦੇਖੋ ਮਾਰਕੀਟ ਵੈਲਿਊ ਜਿਹੜੀ ਹੈ, ਤੁਸੀਂ ਪਰਚੇਜ਼ਰ ਜੇ ਹੋਊਗਾ ਉਹਦੇ ਲਈ ਹੋਰ ਵੈਲਿਊ ਹੋਊਗੀ, ਸੈਲਰ ਲਈ ਐਨੇ 'ਚ ਹੀ ਡਿਫਰੈਂਸ ਹੈ, ਤਾਂ ਅਪਰੋਕਸ ਵੈਲਿਊ ਲਿਖ ਦਿੰਦੇ ਆ, ਠੀਕ ਹੈ। ਬਾਕੀ ਸਰਕਾਰੀ ਰੇਟ ਵੀ ਹੁੰਦੇ ਨੇ, ਉਸ ਦੇ ਅਕੋਰਡਿੰਗਲੀ ਲਿਖ ਸਕਦੇ ਆ। ਹੁਣ ਜੇ ਤੁਸੀਂ ਕਹੋ ਕਿ ਮੂਵੇਬਲ ਬੈਂਕ ਖਾਤਿਆਂ ਦਾ ਉਹ ਜੋ ਬੈਲੈਂਸ ਹੈ, ਜਿਸ ਦਿਨ ਤੁਸੀਂ ਨੋਮੀਨੇਸ਼ਨ ਫਾਰਮ ਫਿਲ ਕਰ ਰਹੇ ਹੋ ਉਸ ਦਿਨ ਤੋਂ ਇੱਕ ਦਿਨ ਉਸ ਦਿਨ ਦੇ ਜਿਸ ਟਾਈਮ ਤੁਸੀਂ ਫਿਲ ਕੀਤੇ ਨੇ ਉਸ ਟਾਈਮ ਤੱਕ ਦੇ ਬੈਲੈਂਸ ਤੁਸੀਂ ਭਰ ਸਕਦੇ ਹੋ, ਜਿਹੜਾ ਤਾਂ ਡਿਟੇਲ ਪੂਰੀ ਹੈਗੀ ਹੈ ਕਿ ਇੰਨੇ ਦੀ ਅਮਾਉਂਟ ਹੈ।
ਟਿਲ ਡੇਟ ਜਿਹੜੀ ਆ ਜੀ,
ਅਦਰਵਾਈਜ਼ ਅਪਰੋਕਸੀਮੇਟਲੀ ਅਮਾਉਂਟ ਜਿਹੜੀ ਹੈ ਭਰ ਸਕਦੇ ਹੋ ਵੀ ਨੇੜੇ ਤੇੜੇ ਦੀ। ਇਹ ਨਹੀਂ ਕਿ ਬਹੁਤ ਡਿਫਰੈਂਸ ਵੀ ਕੋਈ ਪ੍ਰੋਪਰਟੀ ਵੀ 10 ਲੱਖ ਦੀ ਹੈ, ਠੀਕ ਹੈ, ਤੁਸੀਂ 5 ਲੱਖ ਹੀ ਭਰ ਰਹੇ ਹੋ। ਇਹ ਨਹੀਂ ਕਿ 10 ਲੱਖ ਲਿਖਿਆ ਤਾਂ 9.5 ਲਿਖਤਾ ਜਾਂ 10.5 ਲਿਖਤਾ।
ਤੇ ਉਹਦੇ ਵਿੱਚ ਫਿਰ ਪ੍ਰਾਪਰਟੀ ਔਰ ਜਿਹੜੇ ਬਾਕੀ ਵਹੀਕਲਸ ਜਾਂ ਹੋਰ ਚੀਜ਼ਾਂ, ਇਹਦਾ ਕਿਵੇਂ ਫਿਰ ਟੋਟਲ ਕਰਦੇ?
ਸਾਰਾ ਇਹੀ ਚੀਜ਼ ਹੁੰਦੀ ਹੈ ਵੀ ਅਪਰੋਕਸੀਮੇਟਲੀ ਲਿਖ ਕੇ ਉਹ ਤੋਂ ਬਾਅਦ ਟੋਟਲ ਹੈ, gross total value movable assets ਦੀ, ਐਵੇਂ gross total value immovable assets ਦੀ। ਉਸ ਤੋਂ ਇਲਾਵਾ ਫਿਰ ਤੁਹਾਡਾ ਕੋਈ ਲੋਨ ਵਗੈਰਾ ਪੈਂਡਿੰਗ ਹੋਵੇ ਤੁਹਾਡੇ ਉੱਤੇ, ਉਹ ਵੀ ਡਿਟੇਲ ਲਿਖਣੀ ਪੈਂਦੀ ਹੈ। ਕਿਸੇ ਲੋਨ ਦਾ ਜਾਂ ਫਿਰ ਕੋਈ ਡਿਪਾਰਟਮੈਂਟ ਦੇ ਪੈਸੇ ਦੇਣੇ ਹੈ, ਉਹਦਾ ਕੋਈ ਡਿਸਪਿਊਟ ਪੈਂਡਿੰਗ ਹੋਵੇ, ਕਿਸੇ ਕੋਰਟ ਕੇਸ ਚੱਲ ਰਿਹਾ ਹੋਵੇ, ਉਹ ਵੀ ਡਿਟੇਲ ਦੇਣੀ ਪੈਂਦੀ ਹੈ। ਫਿਰ ਜਿਨ੍ਹਾਂ ਦੇ ਕੋਲ ਕੋਈ ਪਿਛਲੇ 10 ਸਾਲ ਦੇ ਵਿੱਚ ਗੌਰਮੈਂਟ ਅਕੋਮੋਡੇਸ਼ਨ ਹੋਵੇ, ਉਹਨਾਂ ਨੂੰ NOC ਲੈਣੀ ਪੈਂਦੀ ਹੈ ਉਹ ਕੰਸਰਨ ਡਿਪਾਰਟਮੈਂਟ ਤੋਂ, ਅਤੇ ਉਹਦੇ ਵਿੱਚ ਫਿਰ ਲਿਖਣਾ ਪੈਂਦਾ ਵੀ ਕੋਈ ਡਿਊ ਸਾਡਾ ਪੈਂਡਿੰਗ ਨਹੀਂ ਹੈਗਾ, ਠੀਕ ਹੈ। ਜਿਵੇਂ ਕੋਈ ਸਿਟਿੰਗ MLAs MPs ਵੀ ਹੁੰਦੇ ਨੇ, ਵੀ ਉਹਨਾਂ ਨੂੰ ਵੀ ਗੌਰਮੈਂਟ ਅਕੋਮੋਡੇਸ਼ਨ ਜਿਹੜੀ ਮਿਲੀ ਹੁੰਦੀ ਹੈ ਤਾਂ ਉਹਨਾਂ ਨੂੰ NOC ਲੈਣੀ ਪੈਂਦੀ ਹੈ ਡਿਪਾਰਟਮੈਂਟ ਤੋਂ। ਫਿਰ ਉਹ ਤੋਂ ਬਾਅਦ ਤੁਹਾਡਾ ਕੀ ਪ੍ਰੋਫੈਸ਼ਨ ਹੈ, ਕੀ ਸੋਰਸ ਆਫ ਇਨਕਮ ਹੈ, ਪਲੱਸ ਕੋਈ ਵੀ ਕੰਟਰੈਕਟ ਨਹੀਂ ਹੈਗਾ ਕਿਸੇ ਵੀ ਕੰਪਨੀ ਨਾਲ ਜਿਹਦਾ ਗੌਰਮੈਂਟ ਨਾਲ ਕੋਈ ਠੇਕਾ ਹੋਵੇ, ਇਹ ਚੀਜ਼ ਦੀ ਡਿਟੇਲ ਦੇਣੀ ਪੈਂਦੀ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਕ ਸਾਰੇ ਜਿੰਨਾ ਫਾਰਮ ਭਰਿਆ ਉਹਦਾ ਇੱਕ ਐਬਸਟਰੈਕਟ ਭਰਿਆ ਜਾਂਦਾ, ਉਹਦੇ ਵਿੱਚ ਹਰ ਇੱਕ ਚੀਜ਼ ਦੀ ਵੈਲਿਊ ਵੀ ਟੋਟਲ, ਜਿਵੇਂ ਤੁਸੀਂ ਕਹਿ ਰਹੇ ਹੋ ਨਾ ਵੀ ਕਿਵੇਂ ਉਹ ਟੋਟਲ, ਉਹ ਇੱਥੇ ਆ ਜਾਂਦਾ। ਇਹਦੇ ਵਿੱਚ ਸਾਰੀ ਜਿਵੇਂ ਮੂਵੇਬਲ ਐਸੈਟਸ ਕਿੰਨੇ ਦੇ ਨੇ, ਇਹ ਸਾਰਾ ਟੋਟਲ ਇੱਥੇ ਆ ਜਾਂਦਾ, ਕਿੰਨੇ ਦੇ ਐਸੈਟਸ ਹੈ ਇਹਦੇ ਵਿੱਚ, ਕਿੰਨੇ ਦੇ ਪਰਚੇਜ਼ ਕੀਤੇ ਗਏ ਨੇ, ਕੀ ਇਨਹੈਰਿਟਡ ਹੈ, ਹਰ ਇੱਕ ਚੀਜ਼ ਜਿਹੜੀ ਹੈ ਇਹਦੇ ਵਿੱਚ ਜਿਹੜੀ ਹੈ ਡਿਸਕਲੋਜ਼ ਕਰਨੀ ਪੈਂਦੀ ਹੈ। ਫਿਰ ਉਹ ਤੋਂ ਬਾਅਦ ਇੱਕ ਆਹ ਆਉਂਦਾ, ਫਿਰ ਉਹ ਓਥ ਲੈਣੀ ਹੁੰਦੀ ਹੈ, ਜਿਹੜਾ ਸਰਟੀਫਿਕੇਟ ਆਫ ਓਥ ਹੈ, ਉਹ ਉਸੇ ਟਾਈਮ ਦੇ ਉੱਤੇ ਜਦੋਂ ਕੈਂਡੀਡੇਟ ਫਾਈਲ ਕਰਨ ਜਾਂਦਾ ਤਾਂ ਓਥ ਲੈਂਦੇ ਨੇ, ਉਹ ਸਾਰਾ ਕੁਛ ਹੈ। ਫਿਰ ਇੱਕ ਜਿਹੜਾ ਇੰਪੋਰਟੈਂਟ ਜਿਹੜਾ ਅੱਗੇ ਆ ਜਾਂਦਾ ਟਿਕਟ ਜਿਹਨੂੰ ਕਹਿ ਦਿੰਦੇ ਆ, ਉਹ ਟਿਕਟ ਵੀ ਕਾਫੀ ਹੁੰਦਾ ਵੀ ਟਿਕਟ ਦਾ ਆਪਾਂ ਕਾਫੀ ਸੁਣਨ ਵੀ ਟਿਕਟ ਪਾਰਟੀ ਨੇ ਟਿਕਟ ਇਸ਼ੂ ਕੀਤੀ। ਇਹ ਬੇਸਿਕਲੀ ਹੁੰਦੇ ਨੇ ਫਾਰਮ A ਤੇ ਫਾਰਮ B ਹੁੰਦੇ ਨੇ। ਫਾਰਮ A ਹੁੰਦਾ ਕਿ ਜਿਹੜੇ ਪਾਰਟੀ ਦੇ ਜਿਵੇਂ ਜਨਰਲ ਸੈਕਟਰੀ ਹੋਣਗੇ ਨੈਸ਼ਨਲ ਜਾਂ ਫਿਰ ਸਟੇਟ ਪਾਰਟੀ ਦਾ, ਸਟੇਟ ਦੇ ਜਿਹੜੇ ਜਨਰਲ ਸੈਕਟਰੀ ਹੋਣਗੇ, ਉਹ ਕਿਸੇ ਵੀ ਆਪਣੇ ਇੱਕ ਪਰਸਨ ਨੂੰ ਸਟੇਟ ਦੇ ਵਿੱਚ ਜਾਂ ਕਿੱਥੇ ਵੀ ਆਥੋਰਾਈਜ਼ ਕਰ ਦਿੰਦੇ ਨੇ ਕਿ ਮੇਰੇ ਬਿਹਾਫ ਦੇ ਉੱਤੇ ਟਿਕਟ ਜਿਹੜੀ ਹੈ ਇਹ ਕੰਸਰਨ ਪਰਸਨ ਇਸ਼ੂ ਕਰਨਗੇ, ਉਹ ਹੁੰਦਾ ਫਾਰਮ A।
ਮਤਲਬ ਸਾਰਾ ਕੁਝ ਡਿਟੇਲ ਦੇ ਨਾਲ ਇਲੈਕਸ਼ਨ ਕਮਿਸ਼ਨ ਨੇ ਦਿੱਤਾ ਹੋਇਆ ਇੱਕੋ ਬੁੱਕ ਦੇ ਵਿੱਚ ਜਿਹੜਾ ਕਹਿੰਦੇ ਨਾ।
ਬਿਲਕੁਲ, ਆ ਸਾਰਾ ਕੁਝ ਫਾਰਮ ਹੈ। ਜਿਹੜੇ ਨੂੰ ਆਥੋਰਾਈਜ਼ ਕੀਤਾ ਹੁੰਦਾ, ਉਹ ਫਿਰ ਅੱਗੇ ਫਾਰਮ ਬੀ ਭਰਦਾ, ਜਿਹਦੇ ਵਿੱਚ ਪ੍ਰੋਪਰ ਡਿਟੇਲ ਹੁੰਦੀ ਹੈ ਕਿਹੜੀ ਕਨਸਟੀਟੂਐਂਸੀ ਦੀ ਟਿਕਟ ਹੈ, ਅਪਰੂਵਡ ਕੈਂਡੀਡੇਟ ਕੌਣ ਹੈ, father, husband name, postal address, then substitute candidate, ਜਿਹਨੂੰ ਆਪਾਂ ਕੀ ਕਹਿੰਦੇ ਆ, ਜਿਹੜੇ ਸਬਸਟੀਟਿਊਟ ਕੈਂਡੀਡੇਟ ਹੁੰਦੇ ਨੇ, ਕਵਰਿੰਗ ਕੈਂਡੀਡੇਟ ਜਿਹਨੂੰ ਕਹਿ ਦਿੰਦੇ ਆ, ਉਹਦਾ ਵੀ ਇਹਦੇ ਵਿੱਚ ਹੀ ਮੈਂਸ਼ਨ ਕੀਤਾ ਜਾਂਦਾ ਹੈ। ਤੇ ਜਿਹੜੇ ਸਬਸਟੀਟਿਊਟ ਕੈਂਡੀਡੇਟ ਵੀ ਹੁੰਦੇ ਨੇ, ਉਹਨਾਂ ਦੀ ਵੀ ਡਿਟੇਲ ਜਿਹੜੀ ਹੈ, ਜਿਵੇਂ ਫਾਰਮ ਆਪਾਂ ਕੈਂਡੀਡੇਟ ਦੇ ਫਿਲ ਕਰਦੇ ਆ, ਐਜ਼ it is ਸਾਰੇ ਫਾਰਮ ਜਿਹੜੇ ਨੇ ਉਹ ਸਬਸਟੀਟਿਊਟ ਕੈਂਡੀਡੇਟ ਦੇ ਵੀ ਫਾਈਲ ਹੁੰਦੇ ਨੇ। ਬਸ ਇਹ ਹੁੰਦਾ ਕਿ ਜਦੋਂ ਉਹ ਨੋਮੀਨੇਸ਼ਨ ਇੱਕ ਦੀ ਐਕਸੈਪਟ ਹੋ ਜਾਂਦੀ ਹੈ, ਪਾਰਟੀਜ਼ ਦੇ ਕੇਸਿਸ ਦੇ ਵਿੱਚ ਤਾਂ ਸਬਸਟੀਟਿਊਟ ਕੈਂਡੀਡੇਟ ਦੀ ਟਿਕਟ ਆਟੋਮੈਟਿਕਲੀ ਕੈਂਸਲ ਹੋ ਜਾਂਦੀ ਹੈ, ਵੀ ਉਹਦੇ ਫਾਰਮ ਆਟੋਮੈਟਿਕਲੀ ਰਿਜੈਕਟ ਹੋ ਜਾਂਦੇ ਆ। ਬਟ ਇੰਡੀਪੈਂਡੈਂਟ ਵਾਲੇ ਕੇਸਿਸ ਦੇ ਵਿੱਚ ਉਹਨਾਂ ਨੂੰ ਜਿਹੜੇ ਸਬਸਟੀਟਿਊਟ ਕੈਂਡੀਡੇਟ ਹੁੰਦੇ ਨੇ, ਕਿਉਂਕਿ ਉਹਦੇ ਟਿਕਟ ਨਹੀਂ ਇਸ਼ੂ ਹੋਈ, ਤਾਂ ਉਹਨਾਂ ਨੂੰ ਜਾ ਕੇ ਵਿਡਰਾਅ ਕਰਨੇ ਪੈਂਦੇ ਨੇ।
ਇਹਦਾ ਫਿਰ ਫੈਰੀ ਜੀ ਕਿੰਨੇ ਕੁ, ਮਤਲਬ ਲਗਭਗ 2 ਹਫ਼ਤੇ ਦਾ ਟਾਈਮ ਹੁੰਦਾ ਹੈ ਇੱਕ ਵਾਰ ਨੋਮੀਨੇਸ਼ਨ ਭਰ ਕੇ ਫਿਰ ਬਾਅਦ ਦੇ ਵਿੱਚ ਉਸ ਨੂੰ ਵਿਦਡਰਾਅ ਕਰਨ ਤੱਕ ਦਾ ਟਾਈਮ ਹੁੰਦਾ
ਇਹ ਬੜਾ ਧਿਆਨ ਰੱਖਣਾ ਪੈਂਦਾ। ਹਫ਼ਤੇ ਦਾ ਟਾਈਮ? ਨਹੀਂ, ਇਹ ਟੋਟਲ 10 ਕੁ ਦਿਨ ਦਾ ਟਾਈਮ ਹੁੰਦਾ। ਮੇਰੇ ਕੋਲ ਸ਼ਡਿਊਲ ਮੇਰੇ ਖਿਆਲ 'ਚ 7 ਮਈ ਨੂੰ ਸ਼ਾਇਦ ਸ਼ੁਰੂ ਹੋਣਾ, ਠੀਕ ਹੈ, ਤੇ 10 ਕੁ ਦਿਨ ਦਾ ਟੋਟਲ ਟਾਈਮ ਹੁੰਦਾ, ਜਿਹਦੇ ਵਿੱਚ ਹੀ ਤੁਸੀਂ ਨੋਮੀਨੇਸ਼ਨ ਫਾਈਲ ਕਰਕੇ ਉਸ ਤੋਂ ਬਾਅਦ ਫਿਰ ਸਕਰੂਟਨੀ ਵੀ ਹੁੰਦੀ ਹੈ, ਸਕਰੂਟਨੀ ਤੋਂ ਬਾਅਦ ਵਿਡਰਾਲ ਦਾ ਵੀ ਟਾਈਮ ਹੁੰਦਾ।
ਜੀ? ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਕਾਨੂੰਨੀ ਮਾਹਰ ਵੀ ਨੇ ਔਰ ਵਕੀਲ ਵੀ ਨੇ Punjab ਐਂਡ ਹਰਿਆਣਾ ਹਾਈ ਕੋਰਟ ਦੇ। ਤਾਂ ਖਾਸ ਜਾਣਕਾਰੀ ਜਿਹੜੀ ਸੀਗੀ, ਕਿਉਂਕਿ ਹਰੇਕ ਪਾਸੇ ਇਹੀ ਚਰਚਾ ਹੈਗੀ ਹੈ ਵੀ ਇਲੈਕਸ਼ਨਸ ਨੇ, ਇਲੈਕਸ਼ਨਸ ਦੇ ਵਿੱਚ ਕਿਸ ਤਰੀਕੇ ਦੇ ਨਾਲ ਕੈਂਡੀਡੇਟ ਜਿਹੜੇ ਨੇ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਲੇਕਿਨ ਇੱਕ ਬੜੀ ਅਹਿਮ ਜਾਣਕਾਰੀ ਸੀ ਜਿਹੜੀ ਅਸੀਂ ਅੱਜ Dainik Savera ਦੇ ਮਾਧਿਅਮ ਰਾਹੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈ ਹੈ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹ ਕਾਗਜ਼ ਭਰਦੇ ਨੇ, ਕਿਹੜੀ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚ ਸਬਮਿਟ ਹੁੰਦੀਆਂ ਨੇ, ਦਿਖਾਉਣੀਆਂ ਹੁੰਦੀਆਂ ਨੇ ਔਰ ਬਾਅਦ ਦੇ ਵਿੱਚ ਪਬਲਿਸ਼ ਕਰਾਉਣੀਆਂ ਹੁੰਦੀਆਂ ਨੇ। ਤਾਂ ਹੁਣ 7 ਮਈ ਦਾ ਜਿਹੜਾ ਸ਼ਡਿਊਲ ਜਾਰੀ ਕੀਤਾ ਜਿਸ ਤਰੀਕੇ ਨਾਲ ਐਡਵੋਕੇਟ ਸਾਹਿਬ ਨੇ ਦੱਸਿਆ, ਔਰ ਹੁਣ ਦੇਖਦੇ ਹਾਂ ਅੱਗੇ ਜਿਹੜਾ ਸਮਾਂ ਆਉਂਦਾ ਹੈ ਕਿਸ ਕਿਸ ਤਰੀਕੇ ਦੇ ਨਾਲ ਨੋਮੀਨੇਸ਼ਨ ਭਰੀ ਜਾਂਦੀ ਹੈ, ਵਿਡਰਾਅ ਹੁੰਦੀ ਹੈ, ਔਰ ਇਹ ਸਾਰੇ ਮਾਮਲੇ ਜਿਹੜੇ ਨੇ ਇਹ ਚਰਚਾ ਦੇ ਵਿੱਚ ਲਗਾਤਾਰ ਰਹੀ ਜਾਂਦੇ ਨੇ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।